ਬੋਲ। ਜਦੋਂ ਜਦੋਂ ਪੈਰ ਪੁੱਟਣ ਗੱਭਰੂ, ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਅੱਜ ਪੱਟੇਵਾਲ ਦਾ ਸਨਮਾਨ ਜਿਹੜਾ ਹੈ, ਇਹ ਕਹਿੰਦੇ ਵੱਡੀ ਧਰਤੀ ਤੇ ਕੀਤਾ ਜਾ ਰਿਹਾ ਹੈ। ਸੰਦੀਪ ਨੂੰ ਸੰਦੀਪ ਲੁੱਤਰ ਬਣਨ ਦੇ ਲਈ, ਸੰਦੀਪ ਦਿੜਬਾ ਬਣਨ ਦੇ ਲਈ ਬਹੁਤ ਵੱਡੀ ਮਿਹਨਤ ਕਰਨੀ ਪਈ ਹੈ। ਅੱਜ ਸੰਦੀਪ ਸਿਖਰ ਤੇ ਹੈ। ਸੰਦੀਪ ਜਮਾ ਕਹਿੰਦੇ ਸਿਖਰਲਾ ਟੰਬਾ ਬਣਿਆ ਹੋਇਆ ਹੈ ਤੇ ਸਾਡੀਆਂ ਦੁਆਵਾਂ ਨੇ। ਉਹਨਾਂ ਪ੍ਰਮੋਟਰ ਭਰਾਵਾਂ ਦਾ ਧੰਨਵਾਦ ਕਰਦਾ ਹੈ। ਅੱਜ ਪੱਟੇਵਾਲ ਨੂੰ ਵੱਡੀ ਗੱਡੀ ਦੇ ਨਾਲ ਬਹੁਤ ਵੱਡਾ ਸਨਮਾਨ ਜਿਹੜਾ ਅੱਜ ਵੱਡੇ ਮੇਲੇ ਤੇ ਕੀਤਾ ਜਾ ਰਿਹਾ ਹੈ। ਸੁਲਤਾਨ ਵੀ ਖੁਸ਼ ਨੇ, ਮੈਟਰੋ ਦੀ ਖੇਡ ਕਲੱਬ ਦਾ।
ਪਿੰਡਾ ਬੋਪਾ ਰਹੇ ਗੋਲਡਨ ਜੱਟ, ਉਹਨਾਂ ਭਰਾਵਾਂ ਨੇ ਇੱਕ ਲੱਖ
ਤਾੜੀਆਂ ਮਾਰਦੇ ਜਿੱਥੋਂ ਦੀ ਗੱਡੀ ਜਾ ਰਹੀ ਹੈ, ਤਾੜੀਆਂ।
ਸਰਦਾਰ ਬਲਵਿੰਦਰ ਸਿੰਘ ਜੀ ਰੰਧਾਵਾ ਯੂਕੇ, ਗੁਰਪ੍ਰੀਤ ਸਿੰਘ ਜੀ ਰੰਧਾਵਾ ਯੂਕੇ, ਕੰਮ ਢਿੱਲੋਂ ਯੂਕੇ, ਅਮਨ ਵਿਰਕ ਯੂਕੇ, ਇਹਨਾਂ ਭਰਾਵਾਂ ਦੇ ਵੱਡੇ ਯੋਗਦਾਨ ਨੇ। ਸ਼ੀਰਾ ਸ਼ੇਰਗਿੱਲ ਕੁਆਲੜਾ ਯੂਕੇ, ਪ੍ਰਦੀਪ ਸਿੰਘ ਜੀ ਯੂਕੇ।